ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਅੱਜ ਆਏ ਆ ਜੀ ਨੂਰ ਲਵੇ, ਨੂਰ ਕੋਲ ਆਏ ਆ ਆਪਾਂ ਅੱਜ।
ਹੈਲੋ।
ਵਾਲ ਕੀ ਕਰਾਉਣਾ ਆਪਾਂ ਨੇ ਵਾਲਾਂ ਦਾ?
ਸਮੂਥਿੰਗ।
ਸਮੂਥਿੰਗ ਕਰਾਉਣੀ ਆ ਵਾਲਾਂ ਦੀ ਅੱਜ।
ਮੈਂ ਨਹੀਂ ਕਰਦੀ, ਤੇਰੀ ਮੰਮੀ ਕਰਦੀ।
ਹੈਂਡ ਵਾਸ਼ ਕਰਕੇ ਆਵਾਂ।
ਸਾਡੇ ਦੀਦੀ ਜੀ ਕਰ ਰਹੇ ਆ ਸਮੂਥਿੰਗ ਵਾਲਾਂ ਦੀ।
ਓਹ ਦੀਦੀ ਜੀ।
ਚੱਲ ਹੁਣ ਵਾਲ ਧੋਈਏ ਆਪਾਂ।
ਚਲੋ ਮਿਲਦੇ ਆ।
ਉਹ ਪਿੰਨੀ ਆ ਗਿਆ, ਪਿੰਨੀ ਪਿੰਨੀ ਆ ਗਿਆ। ਆਏ ਪਿੰਨੀ
ਹੈਰੀ ਮਾਮਾ ਕੀ ਕਰਾਉਣਾ ਆ?
ਹੱਸਦਾ ਯਾਰ ਇਹਦਾ।
ਸ਼ੈਂਪੂ ਲਿਆ ਚੱਕ ਕੇ ਉਹ ਪੇ ਬੈੱਡ ਤੇ।
ਹੈਲੋ ਮਾਮੇ, ਜੁੰਡੀ ਹੋ ਗਈ ਮਾਮੇ ਤੇਰੇ ਜੁੰਡੀ।
ਕਿਤੇ ਨਹੀਂ ਪਿਆ ਅੱਖਾਂ 'ਚ।
ਅੱਖਾਂ 'ਚ ਪੈ ਗਿਆ ਮਾਮੇ। ਸਮੂਥਿੰਗ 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 ਦਾ ਤਾਂ ਚੜ ਗਿਆ ਮਾਮੇ ਨੂੰ।
ਓਏ ਕਹਿੰਦਾ ਰਹਿਣ ਦੇ, ਰਹਿਣ ਦੇ ਇਹਨੂੰ।
ਮਾਮੇ ਸਮੂਥਿੰਗ ਦਾ ਚਾ ਚੜ ਗਿਆ।
ਉਵੇਂ ਦੇ ਹੋ ਜਾਏਗੇ।
ਵਾਹ।
ਆ ਹੈਰੀ ਚੌੜਾ ਕਰ ਰਿਹਾ ਸਾਡਾ ਹੈਰੀ। ਆ ਕੀ ਕਰਿਆ ਉਹ ਚਿਟਕੀ ਨਹੀਂ ਲਾਦੀ ਹੈ।
ਹੈਲੋ, ਇਹੀ ਲੱਗਣਗੇ ਹੁਣ ਤੇਰੇ।
ਇਹੀ ਲਾਣਗੀਆਂ ਹੁਣ, ਕਿਵੇਂ ਲੱਗਣਗੀਆਂ ਇਹ ਹੁਣ?
ਐਸੇ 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 ਲੱਗਣਗੇ, ਜੁੰਡੀ ਬਣ ਗਈ ਜੁੰਡੀ। ਐਸੇ ਲੱਗਣਗੇ ਮਾਮੇ।
ਐਂ ਕਰ, ਉੱਥੇ ਬੈਠ ਨਾ
ਚਲੋ ਜੀ, ਸਮੂਥਿੰਗ ਹੋਣ ਲੱਗੀ ਆ ਸਟਾਰਟ ਆਪਣੀ।
ਮੰਮੀ ਐਸੇ ਨਾ ਲੱਗਣਗੇ।
ਕੈਂਚੀ ਲੈ ਆਈ।
ਲਾ ਹੋਈ ਕਿੱਥੇ ਲੱਗਣਗੀਆਂ?
ਕਿੱਥੇ ਆ?
ਇੱਧਰ।
ਚਲ ਦਿਖਾਉਂਦੇ ਆ ਤੁਹਾਨੂੰ। ਚਟਿੱਕਣੀਆਂ ਲਾਣਗੇ ਹੁਣ ਇਹ। ਕਾਹਦੀ ਆ ਇਹ?
ਮੈਟ੍ਰਿਕਸ ਦੀ।
ਮੈਟ੍ਰਿਕਸ ਦੀ, ਮੈਟ੍ਰਿਕਸ ਦੀ, ਠੀਕ ਹੈ ਜੀ।
ਇੱਕ ਮਿੰਟ, ਥੋੜੀ ਜਿਹੀ, ਹਾਂ ਥੋੜੀ ਤੇਰੇ ਵਾਲ ਕੱਟਣ ਲੱਗਿਆ ਪਿਆ।
ਓਏ ਕੈਂਚੀ ਨਾਲ ਨਾ ਕੱਢਦੀ ਵਾਲ ਕਿਤੇ,
ਕੈਂਚੀ ਵਾ
ਬਣਾ ਦਾਂ ਤੈਨੂੰ ਨਾਈ ਉਰੇ ਮੈਂ।
ਟੀਕਾ ਬਣਾ। ਮਾਮੀ ਆ ਗੰਜ ਦਾ ਦੇਖੀ ਮੇਰਾ ਵਿਆਹ ਮੈਨੂੰ ਗੋਡੇ ਕੱਟੇ ਜਾ।
ਹਾਂ, ਇਹ ਨੂਰ ਮੇਰੇ ਵਿਆਹ ਵਾਸਤੇ ਲੈ ਕੇ ਆਈ ਆ। ਨੂਰਾ ਕੀ ਲੈ ਕੇ ਆਈ ਆ?
ਮੇਰੇ ਮਾਮੇ ਜਾਗੋ ਤੇਰੇ ਵਿਆਹ ਦੀ,
ਮੇਰੇ ਵਿਆਹ ਦੀ ਜਾਗੋ ਲੈ ਵੀ ਆਈ ਅਜੇ। ਮੇਰਾ ਵਿਆਹ ਹੁਣ ਥੋੜੀ ਹੋ ਰਿਹਾ ਹੈ।
ਮੇਰੇ ਮਾਮੇ ਦਾ ਵਿਆਹ ਮੈਨੂੰ ਗੋਡੇ ਗੋਡੇ ਜਾ।
ਓਏ
ਦੇਖ
ਵਾਲ ਤਾਂ ਪਹਿਲਾਂ ਸਮੂਥਿੰਗ ਕਰਾ ਲਈਏ, ਫਿਰ ਇਹ ਕਰਾਵਾਂਗੇ ਵਿਆਹ ਵੀ।
ਦੇਖ, ਸੋਹਣੀਆਂ ਨੇ
ਸੋਹਣੀ ਆ, ਸੋਹਣੀ ਆ।
ਗਲਾ ਗਲਾ।
ਸੋ ਜਾ, ਸੋ ਜਾ।
ਆ ਮੇਰੇ ਬਾਲ ਬਾਲ ਆ ਮੇਰੇ ਬਾਲ।
ਨਾ ਯਾਰ, ਖੜਾਈ ਇਹਨਾਂ ਨੂੰ ਵਾਲ ਸਿੱਧੇ ਕਰਨੇ ਆ ਨਾ।
कैसी लगती है रे? ਕੀ ਹੋ ਰਿਹਾ?
ਦਰਦ ਹੁੰਦਾ ਇਹਦਾ, ਇਹ ਤਾਂ ਪੱਟਦੇ ਆ ਵਾਲ ਜੇ ਪੱਟਦੇ। ਐ ਕਰਨਾ, ਕੱਟ ਤੇ ਕਰ ਲੈਣਾ।
ਮੇਰੇ ਮਾਮੇ ਦਾ ਵਿਆਹ।
ਦੀਆਂ ਕਰੀਮ ਲਾ ਕੇ ਨਾ ਫੇਰ ਧੋ ਕੇ ਵਾਲ ਫੇਰ ਸਟੀਲ ਕਰਨੇ ਪੈਣਗੇ।
Smoothing ਹੋ ਗਈ ਮੰਮੀ, ਕੀ ਹੋ ਗਈ? ਸਟਾਰਟ।
ਹੂੰ।
ਸਮੂਥਿੰਗ ਸਟਾਰਟ ਹੋ ਗਈ।
ਸਿੱਧਾ ਰੱਖ ਦੇ ਫੋਨ। ਮੱਛਰ ਨਾ ਵਿੱਚ ਲਾ ਦੀ। ਬੰਨ ਕੇ ਬਿਠਾ ਰਿਹਾ ਐਨ।
ਬੰਨ ਕੇ ਤੂੰ ਦੇਖੀ ਤਾਂ ਰੋਣ ਲੱਗ ਜਾਂਦੀਆਂ ਨੇ ਕੁੜੀਆਂ ਜਦ ਕਰਾਉਣ ਆਉਂਦੀਆਂ ਨੇ। ਜਮੀ ਤੇ ਗਰਦਨ ਨਹੀਂ ਹਿਲਾਣੀ ਹੁੰਦੀ ਜਮੀ ਵੀ ਉਹਨਾਂ ਕੋਲ ਤਾਂ ਬੜਾ ਭੈੜਾ ਕੰਮ ਆ। ਜਦੋਂ ਮੈਂ ਕਰਾ ਕੇ ਆਈ ਤੇ ਮੇਰੀ ਵੀ ਗਰਦਨ ਜਮੀ ਦੁਖਣ।
ਅੰਦਰ ਬੈਠੇ ਆ।
ਹਾਂਜੀ, ਆਪਣੇ ਪਹਿਲੀ ਕਰੀਮ ਲੱਗ ਚੁੱਕੀ ਆ। ਐਦਾਂ ਲੱਗ ਰਿਹਾ ਜਿਵੇਂ ਗੰਜਾ ਹੁੰਦਾ ਹੈ। ਅਰੇ, ਪਹਿਲੀ ਕਰੀਮ ਆਪਣੇ ਲੱਗ ਚੁੱਕੀ ਆ ਤੇ ਇਹਦਾ ਰਿਜ਼ਲਟ ਦਿਖਾਉਂਦੇ ਆ ਤੁਹਾਨੂੰ ਹੁਣ। ਇਹਦੇ ਨਾਲ ਵੀ ਸਿੱਧੇ ਹੋ ਜਾਂਦੇ ਆ ਪਹਿਲੀ ਨਾਲੇ।
ਹੈਡ ਵਾਸ਼ ਤੋਂ ਬਾਅਦ ਰਿਜ਼ਲਟ।
30 ਮਿੰਟ ਬਾਅਦ ਇਹ ਕਰਨੀ ਹੈ, 30 ਮਿੰਟ ਬਾਅਦ ਧੋਣੀ ਆ। ਠੀਕ ਹੈ, ਪਹਿਲੀ ਲਵਾ ਕੇ 30 ਮਿੰਟ ਬਾਅਦ ਧੋਣੀ ਆ ਇਹ ਹੁਣ। ਮੁਸ਼ਕ ਜੀ ਬੜੀ ਭੈੜੀ ਆਉਂਦੀ ਆ ਚ। ਨੂਰ ਨੇ ਕਰੀ ਸਮੂਥਿੰਗ।
ਮੰਮੀ, ਬਾਜ਼ ਜਿਹਾ ਨਹੀਂ ਹੁੰਦਾ ਜਿਹੜਾ ਬਾਜ਼ ਦੇ ਵਾਲ ਹੁੰਦੇ ਨੇ, ਹਨਾ?
ਪਹਿਲੀ ਕਰੀਮ ਲਾਉਣ ਤੋਂ ਬਾਅਦ ਆਪਾਂ ਕੀਤਾ ਹੈੱਡ ਵਾਸ਼। ਇਹ ਕੀਤਾ ਸੀਗਾ ਆਪਾਂ ਨੇ 25 ਕੁ ਮਿੰਟ ਦੇ ਅਪਰੋਕਸ ਦੇ ਨੇੜੇ ਤੇੜੇ ਕਰਤਾ ਸੀ, 25 ਕੁ ਮਿੰਟ ਦਾ।
ਪਹਿਲੀ ਕਰੀਮ ਦਾ ਅਸਰ ਦੇਖ ਲਓ ਬਈ, ਮੈਂ ਵਾਲ ਮਤਲਬ ਹਲਕੇ ਹੋ ਗਿਆ ਇਹ। ਇਹ ਪਹਿਲਾਂ ਹਲਕੇ ਹੋਏ ਆ, ਹੁਣ ਦੂਜੀ ਕਰੀਮ ਲਾਵਾਂਗੇ ਤੇ ਜਿਹੜੇ ਮਾੜੇ ਮੋਟੇ ਰਹਿੰਦੇ ਆ ਇਹ ਸਿੱਧੇ ਹੋ ਜਾਣਗੇ ਜਮੀ ਬਿਲਕੁਲ। ਆ ਜਿਹੜੇ ਮੁੜ ਰਹੇ ਨਾ, ਉਹ ਕਰੀਮ ਤੋਂ ਬਾਅਦ ਆਪਾਂ ਸਪਾ ਵੀ ਲਾਈ ਸੀ ਇੱਕ, ਸਪਾ ਨਾਲ ਦੀ ਨਾਲ ਲਾ ਕੇ ਬਸ ਧੋਣੀ ਹੁੰਦੀ ਆ ਉਦੋਂ।
ਤੇ ਹੈੱਡ ਵਾਸ਼ ਤੋਂ ਬਾਅਦ ਆਪਾਂ ਇੱਕ ਵਾਰੀ ਫੇਰ ਸਾਰੇ ਵਾਲ ਦੁਬਾਰਾ ਸਟ੍ਰੇਟ ਕੀਤੇ ਸੀਗੇ। ਤੇ ਜਿਹੜੀ ਲਾਸਟ ਵਾਲੀ ਕਰੀਮ ਆ ਤਾਂ ਉਹ ਇੱਦਾਂ ਮਤਲਬ ਸਾਰੇ ਵਾਲ ਪਹਿਲਾਂ ਸਟ੍ਰੇਟ ਕਰਕੇ, ਸਿੱਧੇ ਕਰਕੇ ਤੇ ਫਿਰ ਉਸ ਤੋਂ ਬਾਅਦ ਅਪਲਾਈ ਹੁੰਦੀ ਆ ਵਾਲਾਂ 'ਤੇ। ਲਓ ਜੀ, ਆਪਣਾ ਸਟ੍ਰੇਟ ਹੋ ਗਿਆ ਕੰਪਲੀਟ ਆਪਣਾ। ਇਹਦਾ ਆਪਾਂ ਨੇ ਚਿਮਟਾ ਜਿਹਾ ਹੀ ਲਾਇਆ ਇਕੱਲਾ, ਪ੍ਰੈਸ ਜਿਹੀ ਲਾਈ ਆ ਵਾਲਾਂ ਨੂੰ। ਤੇ ਹੁਣ ਲੱਗੂਗੀ ਕਰੀਮ ਇਸ 'ਤੇ, ਉਹ ਲਾਸਟ ਕਰੀਮ ਆ। ਤੇ ਉਸ ਤੋਂ ਬਾਅਦ ਆਪਣਾ ਫਾਈਨਲ ਲੁੱਕ ਦਿਖਾਉਂਦਾ ਤੁਹਾਨੂੰ।
ਤੇ ਸਟ੍ਰੇਟ ਕਰਨ ਤੋਂ ਬਾਅਦ ਆਪਾਂ ਫਿਰ ਲਾਈ ਲਾਸਟ ਵਾਲੀ। ਇਹ ਲਾਸਟ ਵਾਲੀ ਆਪਾਂ ਲਾ ਕੇ ਤੇ ਇਹ ਵੀ ਫਿਰ ਆਪਾਂ ਨੇ 25 ਤੋਂ 30 ਮਿੰਟ ਦੇ ਵਿੱਚ ਰੱਖ ਕੇ ਤੇ ਉਸ ਤੋਂ ਬਾਅਦ ਵਾਸ਼ ਕਰਨੀ। ਆਹ ਲਓ ਜੀ, ਆਪਾਂ ਨੇ ਲੱਗ ਗਈ ਸੀ ਲਾਸਟ ਵਾਲੀ ਕਰੀਮ ਜੀ, ਸਾਰੀ ਲੱਗ ਗਈ ਆਪਣੇ ਹੁਣ।
ਐਵੇਂ ਕਾਹਤੋਂ ਲਾਈ ਆ? ਹੈਂ, ਪਿੱਛੇ ਨੂੰ ਐਵੇਂ
ਤੇ ਹੁਣ ਮਤਲਬ ਜਿੱਦਾਂ ਵੀ ਲਾਈ ਆ ਤਾਂ ਸੈਂਟਰ 'ਚ ਮੇਰੇ ਵਾਲ ਇੱਦਾਂ ਹੀ ਰਹਿਣੇ ਨੇ ਵੀ। ਦੇਖਦੇ ਹਾਂ ਬਾਕੀ ਲਾਸਟ 'ਚ ਕੀ ਬਣਦਾ। ਆਪਣੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਫਾਈਨਲ ਲੁੱਕ ਕਿੱਦਾਂ ਦੀ ਆਉਂਦੀ ਹੈ, ਕਿੱਦਾਂ ਦੀ ਨਹੀਂ ਆਉਂਦੀ ਹੈ। ਮੈਂ ਵੀ ਬਹੁਤ ਟਾਈਮ ਬਾਅਦ ਕਰਵਾ ਰਿਹਾ ਸੀ।
ਸਿੱਧੇ ਤਾਂ ਹੋਣਗੇ।
ਤੇ ਆਹ ਵਾਲ ਕਹਿੰਦੇ ਮੈਂ ਆਹ ਇੰਨੇ ਕਰਾ
ਮੈਂ ਸਕੂਲ ਟਾਈਮ ਕਰਵਾਏ ਸੀ, ਇੱਕ
ਇੰਨੇ
ਆਹ
ਵਾਰੀ ਮੇਰੇ ਵਾਲ ਝੜ ਗਏ, ਸਟ੍ਰੇਟ ਕਰਵਾਏ ਸੀ ਉਦੋਂ।
ਇਹ ਤਾਂ ਜਿਹੜੇ ਲੰਬੇ ਲੰਬੇ ਆ
ਅਤੇ ਉਹਦਾ ਡਰ ਸੀਗਾ ਕਿ ਕਿਤੇ ਹੁਣ ਵੀ ਨਾ ਝੜ ਜਾਣ। ਬਾਕੀ ਦੇਖਦੇ ਹਾਂ ਆਪਾਂ, ਬਣੇ ਰਹੋ ਬਲੌਗ 'ਚ।
ਦੇਖੋ ਅੱਗੇ ਸੈਟਿੰਗ ਵਧੀਆ, ਪਹਿਲਾਂ ਬਣੇ ਤਾਂ ਸਿੱਧੇ ਤਾਂ ਹੁੰਦੇ।
ਉਹ
ਲਓ ਜੀ, ਆਪਣਾ ਹੋ ਗਿਆ ਸੀ ਲਾਸਟ ਵਾਲੀ ਕਰੀਮ ਤੇ 20-25 ਮਿੰਟ, 30 ਮਿੰਟ ਤੋਂ ਬਾਅਦ ਹੀ ਕਰੀ ਸੀ ਤਾਂ 30 ਮਿੰਟ ਪੂਰੇ ਕਰਕੇ ਤੇ ਇਹਨੂੰ ਵਾਸ਼ ਕੀਤਾ ਆਪਾਂ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਫਿਰ ਫਾਈਨਲ ਲੁੱਕ ਆਪਣੀ ਕਿੱਦਾਂ ਦੀ ਆਉਂਦੀ ਹੈ, ਕਿੱਦਾਂ ਦੀ ਨਹੀਂ ਆਉਂਦੀ। ਤੇ ਬਣੇ ਰਹੋ ਫਿਰ। ਹਾਂਜੀ ਮਿੱਤਰੋ, ਤੇ ਆਹ ਚੈੱਕ ਕਰੋ ਆਪਣੀ ਫਾਈਨਲ ਲੁੱਕ ਫਿਰ। ਤੇ ਵਾਲ ਹੋ ਗਏ ਆਪਣੇ ਪੂਰੇ ਸਿੱਧੇ, ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਓਹੋ, ਫਲੈਸ਼ ਹੀ ਔਨ। ਲਓ ਜੀ, ਆਹ ਚੈੱਕ ਕਰੋ ਫਾਈਨਲ ਲੁੱਕ, ਵਾਲ ਹੋ ਗਏ ਸਿੱਧੇ ਆਪਣੇ ਪੂਰੇ ਪ੍ਰੋਪਰ, ਚੈੱਕ ਕਰੋ। ਲਓ ਜੀ, ਆਪਣੇ ਹੋ ਗਏ ਵਾਲ ਸਟ੍ਰੇਟ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਦੱਸੋ ਤੁਸੀਂ ਵੀ ਕਮੈਂਟ ਦੇ ਵਿੱਚ ਕਿੱਦਾਂ ਦੇ ਹੋਏ ਆ ਆਪਣੇ ਵਾਲ ਸਮੂਥ ਸਮੂਥਿੰਗ। ਵੈਸੇ ਲਾਈਟ ਜੇ ਬਹੁਤ ਹੋ ਗਿਆ ਵਾਲਾਂ 'ਤੇ। ਚਲੋ ਮਿਲਦੇ ਹਾਂ ਆਪਾਂ ਫਿਰ ਤੁਹਾਨੂੰ ਨੈਕਸਟ ਵਲੌਗ 'ਚ।